ਘਰ ਦੇ ਵਿੱਚ ਵਿਆਹ ਦਾ ਮਾਹੌਲ ਹੋਵੇ ਤੇ ਕੁੜੀ ਨੂੰ ਵਿਆਉਣ ਲਈ ਬਰਾਤ ਨੇ ਆਉਣਾ ਹੋਵੇ ਤੇ ਉਹ ਨਾ ਪਹੁੰਚੇ ਤਾਂ ਉਸ ਲਾੜੀ ਤੇ ਕੀ ਬੀਤੇਗੀ ਮਾਮਲਾ ਲੁਧਿਆਣਾ ਦਾ ਹੈ ਜਿੱਥੇ ਵਿਆਹ ਵਾਲੇ ਦਿਨ ਲਾੜੇ ਦੇ ਪਰਿਵਾਰ ਨੇ ਵਿਆਹ ਵਿੱਚ ਬਰਾਤ ਲਿਆਉਣ ਤੋਂ ਪਹਿਲਾਂ ਕਰੇਟਾਕਾਰ ਤੇ 25 ਲੱਖ ਰੁਪਏ ਦੀ ਨਕਦੀ ਦੀ ਮੰਗ ਕੀਤੀ ਸੀ ਲੜਕੀ ਦੇ ਪਰਿਵਾਰ ਵੱਲੋਂ ਮੰਗ ਠੁਕਰਾਏ ਜਾਣ ਤੋਂ ਬਾਅਦ ਵਿਆਹ ਦੀ ਬਰਾਤ ਨਹੀਂ ਪਹੁੰਚੀ ਮਾਮਲਾ ਬੁੱਧਵਾਰ ਦਾ ਹੈ ਲੁਧਿਆਣਾ ਪੈਲਸ ਦਾ ਜਿੱਥੇ ਵਿਆਹ ਦਾ ਜਲੂਸ ਉਡੀਕਦਾ ਰਿਹਾ ਪਰ ਵਿਆਹ ਦਾ ਜਲੂਸ ਨਹੀਂ ਪਹੁੰਚਿਆ ਜਿਸ ਤੋਂ ਬਾਅਦ ਲੜਕੀ ਨੇ ਥਾਣੇ ਪਹੁੰਚ ਕੇ ਪੁਲਿਸ ਨੂੰ ਦਿੱਤੀ ਸ਼ਿਕਾਇਤ ਦਿੱਤੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਵਿਆਹ ਨਾ ਹੋਣ ਕਾਰਨ ਜਿੱਥੇ ਲੜਕੀ ਘਰ ਵਿੱਚ ਦੁਖੀ ਹੈ ਉੱਥੇ ਮਾਪਿਆਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ ਥਾਣਾ ਡਿਵੀਜ਼ਨ ਨੰਬਰ 8 'ਵਿ ਸ਼ਿਕਾਇਤ ਅੱਜ ਕਰਵਾਉਣ ਆਏ ਲੁਧਿਆਣਾ ਵਾਸੀ ਗੋਪਾਲ ਚੰਦ ਨੇ ਦੱਸਿਆ ਕਿ ਉਸ ਦੀ ਲੜਕੀ ਦਾ ਵਿਆਹ ਮੋਰਿੰਡਾ ਦੇ ਚਿਤਰੇਸ਼ ਨਾਲ ਤੈ ਹੋਇਆ ਸੀ ਅੱਜ ਲੁਧਿਆਣਾ ਦੇ ਫਿਰੋਜ਼ਪੁਰ ਰੋਡ ਤੇ ਸਥਿਤ ਕਾਸਾ ਲਾ ਮੈਜ ਪੈਲੈਸ ਵਿੱਚ ਵਿਆਹ ਵੀ ਰੱਖਿਆ ਗਿਆ ਸੀ ਜਿੱਥੇ 400 ਤੋਂ 500 ਦੇ ਕਰੀਬ ਵਿਆਹ ਵਾਲੇ ਮਹਿਮਾਨ ਪਹੁੰਚੇ ਹੋ ਸਨ ਪਰ ਵਿਆਹ ਦਾ ਜਲੂਸ ਨਾ ਆਉਣ ਕਾਰਨ ਵਿਆਹ ਦੇ ਸਾਰੇ ਮਹਿਮਾਨ ਵਾਪਸ ਚਲੇ ਗਏ ਮੇਰਾ ਨਾਮ ਸੰਜੀਵ ਕੁਮਾਰ ਹੈ ਕਿੱਥੇ ਰਹਿੰਦੇ ਸਿਵਲ ਨੇਂਜੀ ਕਸ਼ਪੂਰੀ ਚੱਕੀ ਹੋਇਆ ਮੇਰੀ ਬੇਟੀ ਦੀ ਸ਼ਾਦੀ ਸੀ ਜੀ ਅੱਜ ਅੱਜ ਮੁਰਾਦ ਨਿਆਣਾ ਵੀ ਆਣਾ ਸੀ ਭਾਈ ਕਿਉਂ ਇਹੀ ਦੇ ਕੱਲ ਸਗਨ ਦੇ ਕਿ ਆਏ ਸੀਗੇ ਸਗਨ ਦੇ ਵਿੱਚ ਉਹਨਾਂ ਨੂੰ ਕੋਈ ਸਾਡੇ ਕੋਲੋਂ ਕੋਈ ਕਮੀ ਨਜ਼ਰ ਆਈ ਹੋਣੀ ਆ ਜਿਹੜੀ ਕਿ ਵਿਚੋਲੇ ਦੇ ਥਰੂ ਸਾਨੂੰ ਪਤਾ ਲੱਗੀ 25 ਲੱਖ ਰੁਪਏ ਨਾਲ ਗ੍ਰੇਟਾ ਗੱਡੀ ਚਾਹੀਦੀ ਆ ਹੁਣ ਆ ਰਹੇ ਨੇ ਫੇਰ ਮੈਂ ਚਲੋ ਮੈਨੂੰ ਟਾਈਮ ਤਾਂ ਦਿਓ ਮੈਂ ਕੋਈ ਗੱਲ ਨਹੀਂ ਸੋਚ ਲੂੰਗਾ ਫੇਰ ਜੀ ਆ ਰਹੇ ਆ ਜਾ ਰਹੇ ਆ ਪਰ ਮੁੰਡੇ ਤੇ ਬੁੜੇ ਤੇ ਵੀ ਖਰਾਬ ਹੋ ਗਈ ਮੁੰਡੇ ਦੀ ਫਾਦ ਹੋਈ ਤੇ ਵੀ ਖਰਾਬ ਹੋ ਗਿਆ ਤੇ ਧੱਕ ਹਾਰ ਕੇ ਉਹ ਆਏ ਨਹੀਂ ਜੀ ਹੈਗੇ ਫਿਰ ਅਸੀਂ ਡੀਡੀ ਕੇ ਬਰਾਤ ਨੂੰ ਸਾਡਾ ਆਪਣਾ 2250 ਬੰਦਾ ਉਹਨਾਂ ਦਾ 300 ਬੰਦਾ ਲਖਾਇਆ ਹੋਇਆ ਆਇਆ ਤਾਂ ਉਹਨਾਂ ਦਾ ਕੋਈ ਵੈ ਅਸੀਂ ਕਿਸੇ ਨੂੰ ਬਣਾ ਮਾਰ ਰਹੇ ਆ ਵੀ ਮੁੰਡੇ ਦੇ ਪਿਓ ਦੀ ਤਵੇਤ ਖਰਾਬ ਹੋ ਗਈ ਚਲ ਕੋਈ ਗੱਲ ਨਹੀਂ ਵੀ ਸ਼ਾਇਦ ਮੰਨ ਜਾਣਗੇ ਆ ਜਾਣਗੇ ਚਲੋ ਕੁੜੀ ਨੂੰ ਹੀ ਲੈ ਜਾਣਗੇ ਚਲੋ ਕਾਸਾ ਲਾ ਬੈਣ ਜੀ ਆਹ ਤਰੀਕੇ ਪਿੰਡ ਦੇ ਨਾਲ ਮੈਂ ਕੀਤਾ ਆ ਜਾ ਕੇ ਤੁਸੀਂ ਪੁੱਛ ਸਕਦੇ ਹੋ ਅੱਜ ਦਾ ਵਿਆਹ ਉੱਥੇ ਰੱਖਿਆ ਹੋਇਆ ਸੀ ਆ ਕਾਰ ਡੱਬਾ ਸਾਰਾ ਕੁਝ ਅਜੇ ਵਿਆਹ ਹੀ ਆਜਾ ਤਾਂ ਬੰਦੇ ਨੇ ਕੀ ਸਾਰਾ ਕੁਝ ਬੰਡਿਆ ਹੋਵੇ ਉਰਾ ਹਾਲ ਹੋ ਜਵੇ ਬੰਦੇ ਨਾਲ ਬੰਦੇ ਤੇ ਕੀ ਵੀ ਤੂੰ ਅੱਜ ਹਾਲ ਹੋਇਆ ਜੀ ਸਾਡੇ ਨਾਲ ਬੜਾ ਫਿਟਨੈਸ ਹੋਇਆ ਬੜਾ ਕੁਝ ਪੁੱਛੋ ਆਹ ਦੇਖੋ ਜੀ ਕੁੜੀ ਅੱਜ ਬਿਊਟੀ ਪਾਰਲਰ ਤੋਂ ਮੈਂ ਲੈ ਕੇ ਆਇਆ ਨਾ ਜਦੋਂ ਪੂਰਾ ਪਾਇਆ ਕੁੜੀ ਨੇ ਜੀ ਕੱਲ ਮਾਮਿਆਂ ਨੇ ਕਰਾਇਆ ਸਾਰਾ ਉਹਦਾ ਪਾਇਆ ਕੱਲ ਜੀ ਕੀ ਕਹਿੰਦੇ ਹੁੰਦੇ ਇਹ ਨਹੀਂ ਉਹ ਕੱਲ ਸਾਂਤ ਕਰਾਈ ਚਾਰੇ 4 4 5 5 ਵਜੇ ਸਵੇਰੇ ਆ ਕੇ ਕੁੜੀ ਨੂੰ ਚੱਕਦਾ ਪਿਆ ਕੋਈ ਆ ਛੱਡ ਗਿਆ ਦੋਨੇ ਜਾਣੇ ਬਿਊਟੀ ਪਾਰਲਰ ਦੇ ਮੈਂ ਜਾ ਕੇ ਸਵੇਰੇ 9:30 ਵਜੇ ਜਦੋਂ ਇਹਨੂੰ ਲੈ ਕੇ ਆਇਆ ਉਹ ਕੁੜੀ ਦੇ ਚੂੜੇ ਪਾਏ ਹੋਏ ਬਾਜੀ ਇੰਦਾਂ ਦੇ ਲੱਗਦੇ ਆ ਮੈਂ ਇੰਦਾਂ ਦੇ ਲੱਗਦੇ 30 ਦਿਤੋਂ ਵੀ ਦੱਸ ਕੁੜੀ ਦੇ ਉੱਪਰ ਮਹਿੰਦੀ ਆ ਦੇਖ ਲੋ ਆ ਮਹਿੰਦੀਆਂ ਦੇ ਰਸਮਾਂ ਕਿਹੜੀਆਂ ਰਸਮਾਂ ਨਹੀਂ ਕੀਤੀਆਂ ਕਿੰਨੇ ਮਹੀਨੇ ਉਤਾਰੀਆਂ ਕਰਦੇ ਉਹ ਹਾਲੋ ਤਾਂ 3 ਮਹੀਨੇ ਤੋਂ ਉੱਪਰ ਹੋ ਗਿਆ ਵਿਆਹ ਜੀ ਲੱਗੇ ਆਇਆ ਮੁੰਡਾ ਮੇਰਾ ਬਾਹਰ ਮੈਂ ਕੱਲਾ ਮੇਰੀ ਬਸ ਹੋ ਗਈ ਜੀ ਮੁੰਡਾ ਵੀ ਨਹੀਂ ਮੇਰਾ ਆ ਸਕਿਆ ਕਿ ਚਲ ਕੁੜੀ ਆਪਣੇ ਘਰ ਜਾਵੇ ਕੋਈ ਗੱਲ ਨਹੀਂ ਇਹਨਾਂ ਨੇ ਸਾਡੇ ਕੋ ਵਿਆਹ ਮੰਗ ਲਿਆ ਜੀ ਉਹ ਕੋਈ 3ਵਾਂ 25ਵਾਂ 28ਵਾਂ ਕਿਹੜਾ ਹੁੰਦਾ ਸਾਲ ਲੱਗ ਜਾਣਾ 7 ਸਾਲ ਫਿਰ ਅਸੀਂ ਕਰਨਾ ਨਹੀਂ ਆ ਦਸੰਬਰ ਤੋਂ ਪਹਿਲਾਂ ਪਹਿਲਾਂ ਵਿਆਹ ਕਰੋ 27 ਦਸੰਬਰ ਦੀ ਡੈਡ ਘਟਵਾਈ ਇਹਨਾਂ ਨੇ ਅੱਜ ਕਾ ਠੀਕ ਹੈ ਜੀ ਕਾਰ ਡੱਬਾ ਜੋ ਕੁਝ ਵੀ ਹੈ ਮੈਂ ਕੋਈ ਮਾੜਾ ਨਹੀਂ ਕੀਤਾ ਵਧੀਆ ਤੋਂ ਵਧੀਆ ਕੀਤਾ ਆਹੀ ਵੀਡੀਓ ਦਿਖਾ ਦਿੰਦੇ ਸਭਰੇ ਪਹਿਲਾਂ ਤੋਂ ਜੀ ਮੰਚਾਰ ਮੰਦਰੀਆਂ ਵੀ ਕਹਿੰਦੇ ਮਿਲਣੀ ਕਰਨੀ ਹੈ ਜੀ ਮੈਂ ਕਿਹਾ ਹੋ ਜੂਗੀ ਜੀ ਜਵਾਈ ਦੀ ਮੰਦਰੀ ਭਰਾ ਦੀ ਮੰਦਰੀ ਪਿਓ ਦੀ ਮੰਦਰੀ ਮਾਮੇ ਦੀ ਮੰਦਰੀ ਇੱਕ ਮਾਮੇ ਦੀ ਮੰਦਰੀ ਜੋ ਮੈਂ ਕਹਿੰਦਾ ਕੜਾ ਟਪਾ ਜੋ ਕੁਝ ਵੀ ਮੈਂ ਕੀ ਨਹੀਂ ਦਿੱਤਾ ਕੈਸ਼ ਵੀ ਦਿੱਤਾ ਲੇਕਿਨ ਮੈਨਰੇ ਕੋ ਥੋੜਾ ਲੱਗਿਆ ਉਹਨਾਂ ਨੂੰ ਜਿਨ੍ਹਾਂ ਨੇ ਉਹਨਾਂ ਨੇ ਮੇਰਾ ਹਾਲ ਕੀਤਾ ਮਾਫੀਆਂ ਮੰਗਦੇ ਪੈਨੇ ਸਾਨੂੰ ਮਾਫ ਕਰਦੇ ਹੋ ਮਾਫ ਕਰਦੇ ਹੋ ਮੈਂ ਕਹਿੰਦਾ ਤੁਹਾਡੀ ਮਾਫੀ ਦੇ ਨਾਲ ਮੇਰਾ ਘਾਟਾ ਨਹੀਂ ਪੂਰਾ ਹੋਣਾ ਮੈਂ ਕਿੱਧਰ ਜਾਵਾਂ ਦੱਸੋ ਫਿਰ ਲੱਗਦਾ ਨਹੀਂ ਕਿ ਜੇਕਰ ਇੰਦਾ ਲਾਲਚੀ ਘਰ ਜਾਂਦੀ ਬੇਟੀ ਤੇ ਸ਼ਾਇਦ ਹੋਰ ਦੁੱਖ ਹੋਣਗੇ ਕਾਲ ਜਿਹਨੇ ਬੇਟੀ ਦੇਣੀ ਹੁੰਦੀ ਐ ਨਾ ਇਹਨੂੰ ਬੜਾ ਕੁਝ ਦੇਣਾ ਹੀ ਪੈਂਦਾ ਤੇ ਗੱਲਾਂ ਨਾ ਗੱਲਾਂ ਹੀ ਰਹਿ ਗਈਆਂ ਕੋਈ ਨਹੀਂ ਛੱਡਦਾ ਹੈਗਾ ਕੋਈ ਵੀ ਨਹੀਂ ਛੱਡਦਾ ਮੈਨੂੰ ਵੱਧ ਤੋਂ ਵੱਧ ਆਵੇ ਤੇ ਉਹੀ ਹਾਲ ਹੋਇਆ ਹੋਇਆ ਦੇਸ਼ ਦੇ ਅੰਦਰ ਹੋਰ ਹੈ ਕੀ ਆ ਦੇਹਜ ਪਤਾ ਇੱਥੇ ਤਾਂ ਸਾਲਾ ਕਰਨ ਵਾਲਿਆਂ ਨੂੰ ਹੁੰਦਾ ਮੈਂ ਵੱਧ ਤੋਂ ਵੱਧ ਕਰਾਂ ਮੈਨੂੰ ਵੀ ਸ਼ੌਂਕ ਸੀ ਮੈਂ ਵੱਧ ਤੋਂ ਵੱਧ ਕਰਾਂ 21 ਸਦੀ ਦਾ ਖਤਮ ਨਹੀਂ ਦੇਹਜ ਪ੍ਰਥਾ ਆ ਤੁਹਾਡੇ ਸਾਹਮਣੇ ਆ ਹੀ ਦੇਖ ਲੋ ਫੋਟੋ ਲੋ ਜਾ ਕੇ ਹੁਣ ਮਾਫੀਆਂ ਮੰਗਦੇ ਪਏ ਨੇ ਉਹਦੀ ਉਹਨਾਂ ਦੀ ਮਾਫੀਆਂ ਮੰਗਣ ਦੇ ਨਾਲ ਮੇਰੀ ਕੁੜੀ ਦਾ ਘੱਟਾ ਪੂਰਾ ਹੋ ਜਾਊਗਾ ਦੇਖ ਲੋ ਜਾ ਕੇ ਤੁਸੀਂ ਘਰ ਇਹਦੀ ਰੋਈ ਜਾ ਜੀ ਮਾਂ ਨੇ ਕਿਦਾਂ ਕਿਦਾਂ ਉਹਦੀਆਂ ਉਹਦੇ ਮਹਿੰਦੀਆਂ ਦੇਖੋ ਜਾ ਕੇ ਬਿਊਟੀ ਪਾਰਲਰ ਤੋਂ ਸਜ ਕੇ ਆਈ ਹੋਈ ਕੁੜੀ ਹੋਵੇ ਸਟੇਜ ਤੇ ਜਿਹਨੇ ਚੜ੍ਹਨਾ ਹੋਵੇ ਕੋਈ ਇੱਕ ਮਾਂ ਵਾਸਤੇ ਧੀ ਨੂੰ ਤੋਰੇ ਕਿ ਜਦੋਂ ਤੋਰ ਨਾ ਹੁੰਦਾ ਸਭ ਤੋਂ ਅਹਿਮ ਹੁੰਦਾ ਵਾ ਸਭ ਤੋਂ ਦੁਖੀ ਵਾਲੀ ਘੜੀ ਵੀ ਹੁੰਦੀ ਔਰ ਔਰ ਉਸ ਲਈ ਖੁਸ਼ੀ ਵੀ ਇੱਕ ਲੈਰ ਹੁੰਦੀ ਹਾਂ ਜੀ ਉਹੋ ਠੀਕ ਹੈ ਮੇਰੀ ਤਾਂ ਬੇਟੀ ਘਰ ਬੱਟੀ ਆ ਤਿਆਰ ਹੋਈ ਹੋਈ ਸਗਨਾਂ ਦੇ ਕੱਪੜੇ ਪਾਏ ਹੋਏ ਮੈਂ ਕਿੰਦਾ ਉਹਨੂੰ ਕਹਿ ਦਵਾਂ ਕਿ ਚੂੜਾ ਲਾ ਦੇ ਨਹੀਂ ਅੰਦਰ ਕਿੰਨੀ ਵੀ ਉਹ ਤਿਆਰੀਆਂ ਚੱਲ ਰਹੀਆਂ ਸੀ ਮਾਂ ਤਾਂ ਉਦੋਂ ਤੋਂ ਤਿਆਰੀ ਕਰਨ ਦੀ ਲੋੱਤੀ ਹੁੰਦੀ ਐ ਮੁੰਡਾ ਸੱਲ ਤੋਂ ਦੀ ਅਣੀ ਕਰੀ ਹਣਾ ਛੋਟੀ ਛੋਟੀ ਚੀਜ਼ ਲੈ ਕੇ ਦੇਣੇ ਛੋਟੇ ਛੋਟੇ ਰਿਕਮਨ ਬਸੰਦੇ ਜੀ ਦੇ ਯਾਰ ਸੂਟ ਕਿਤੇ ਹੋਏ ਪੈ ਕਿਤਾ ਮੇਰਾ ਨਾਮ ਬੋਬੀ ਸ਼ਰਮਾ ਜੀ ਸਰ ਕੀ ਹੋਇਆ ਕਿੱਥੇ ਹੋਇਆ ਕਿਵੇਂ ਹੋਇਆ ਅੱਜ ਸਾਡੇ ਇਲਾਕੇ ਦੇ ਵਿੱਚ ਆਕਾਸ਼ਪੁਰੀ ਦੇ ਵਿੱਚ ਫਰਾਦ ਆਣੀ ਸੀਗੀ ਔਰ ਖੁਸ਼ੀਆਂ ਦਾ ਘਰ ਸੀਗਾ ਜਿੱਥੇ ਅੱਜ ਉਹ ਬੱਚੀ ਰੋ ਰਹੀ ਹੈ ਔਰ ਪਰਿਵਾਰ ਰੋ ਰਿਹਾ ਹੈ ਕਿਉਂਕਿ ਉਹ ਦੇਹ ਦੀ ਬਲੀ ਚੜ ਗਿਆ ਔਰ ਦੇਹ ਦੇ ਜਿਹੜੇ ਲਾਲਚੀ ਬੰਦੇ ਨੇ ਉਹਨਾਂ ਨੇ ਇਹਨਾਂ ਨੂੰ ਡਿਮਾਂਡ ਕੀਤੀ ਆ ਮੁੰਡੇ ਦਾ ਨਾਮ ਰਤੇਸ਼ ਚਤ੍ਰੇਸ਼ ਉਹਦੇ ਫਾਦਰ ਦਾ ਨਾਮ ਗੋਪਾਲ ਮਰਿੰਡੇ ਦੇ ਵਿੱਚ ਸ਼ੋਕਰਾ ਦੀ ਉਹਨਾਂ ਦੀ ਦੁਕਾਨ ਆ ਔਰ ਇੱਥੇ ਉਹਨਾਂ ਦੇ ਮਾਮੇ ਦੀ ਮੈਡੀਕਲ ਸਟੋਰ ਹੈ ਮਸਤਾਨਾ ਮਕੈਨਿਕਲ ਵਰਕਸ਼ਾਪ ਮਸਤਾਨਾ ਮਕੈਲੀਗਰ ਵਰਕ ਦੇ ਨਾਮ ਤੇ ਆ ਇਹ ਜਿਹੜੇ ਦੇਹ ਦੇ ਲਾਲਚੀ ਬੰਦੇ ਨੇ ਅੱਜ ਅਸੀਂ ਇੱਥੇ ਆਏ ਆ ਪ੍ਰਸ਼ਾਸਨ ਨੂੰ ਦੱਸਣ ਕਿ ਜਿਹੜੇ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਹੋਇਆ ਸੀ ਅੱਜ ਉੱਥੇ ਰੋਣਾ ਧੋਣਾ ਲੱਗਾ ਹੋਇਆ ਵਾ ਲੜਕੀ ਬਾਰ-ਬਾਰ ਬੇਹੋਸ਼ ਹੋ ਰਹੀ ਹੈ ਜੇ ਅਸੀਂ ਉਹਨੂੰ ਜਾ ਕੇ ਬੁਲਾਣੇ ਆ ਕਿ ਕੋਈ ਗੱਲ ਨਹੀਂ ਬੇਟਾ ਹੌਸਲਾ ਕਰ ਕਿ ਅੱਜ ਪਹਿਲਾਂ ਹੀ ਪਤਾ ਲੱਗ ਗਿਆ ਕਿ ਇਹ ਦੇਹ ਦੇ ਲਾਲਚੀ ਬੰਦੇ ਜਿਹੜੇ ਆ ਟਾਈਮ ਤੋਂ ਪਹਿਲਾਂ ਪਤਾ ਲੱਗ ਗਿਆ ਤੇਰੀ ਜ਼ਿੰਦਗੀ ਨਹੀਂ ਖਰਾਬ ਹੋਈ ਲੇਕਿਨ ਫਿਰ ਵੀ ਉਹ ਬੱਚੇ ਦੇ ਕੀ ਵੀਤਰੀ ਹੈ ਜੇ ਦੀ ਬਰਾਤ ਨਾ ਆਈ ਹੋਵੇ ਉਹ ਲੋਕਾਂ ਨੂੰ ਜਵਾਬ ਦੇਣਾ ਪੈਂਦਾ ਅੱਜ ਅਸੀਂ ਪੁਲਿਸ ਪ੍ਰਸ਼ਾਸਨ ਕੋਲ 8 ਨੰਬਰ ਥਾਣੇ 'ਤੇ ਆਏ ਆ ਤੇ ਡਿਮਾਂਡ ਕਰਨ ਆਏ ਆ ਕਿ ਇਹੋ ਜਿਹੇ ਦੇਹ ਦੇ ਲਾਲਚਗਰ ਨੂੰ ਸਭ ਤੋਂ ਸਜ਼ਾ ਸਜ਼ਾ ਦੇ ਕੇ ਕੁੜੀ ਨੂੰ ਇਨਸਾਫ਼ ਦਿੱਤਾ ਜਾਵੇ